ਜੇਕਰ ਤੁਸੀਂ ਵੀ ਨਕਲੀ ਨੋਟਾਂ ਨਾਲ ਠੱਗੇ ਗਏ ਹੋ ਤਾਂ ਹੁਣ ਤੋਂ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਤੁਸੀਂ ਆਪਣੇ ਸਮਾਰਟਫੋਨ ਦੀ ਮਦਦ ਨਾਲ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਹੱਥ ਵਿੱਚ ਜੋ ਨੋਟ ਹੈ ਉਹ ਨਕਲੀ ਹੈ ਜਾਂ ਫਿਰ ਅਸਲੀ। ਜੀ ਹਾਂ, ਨਕਲੀ ਨੋਟ ਹਰ ਕਿਸੇ ਲਈ ਇੱਕ ਵੱਡੀ ਸਮੱਸਿਆ ਬਣਦੇ ਜਾ ਰਹੇ ਨੇ ਤੇ ਬਹੁਤ ਸਾਰੇ ਲੋਕਾਂ ਲਈ ਨਕਲੀ ਨੋਟਾਂ ਦੀ ਪਹਿਚਾਣ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਜੀ ਹਾਂ, ਇਹਨਾਂ ਦਿਨਾਂ ਵਿੱਚ ਬਾਜ਼ਾਰ ਦੇ ਵਿੱਚ ਨਕਲੀ ਨੋਟ ਜੋ ਹੈ ਤੇਜ਼ੀ ਨਾਲ ਫੈਲ ਰਹੇ ਨੇ, ਖਾਸ ਕਰਕੇ 500 ਰੁਪਏ ਦੇ ਨਕਲੀ ਨੋਟ। ਇਹਨਾਂ ਨੋਟਾਂ ਦੀ ਖਾਸੀਅਤ ਇਹ ਹੈ ਕਿ ਇਹ ਇੰਨੇ ਸਾਫ਼ ਸੁਥਰੇ ਢੰਗ ਨਾਲ ਬਣਾਏ ਗਏ ਹੁੰਦੇ ਨੇ ਕਿ ਆਮ ਆਦਮੀ ਲਈ ਅਸਲੀ ਅਤੇ ਨਕਲੀ ਨੋਟਾਂ ਵਿੱਚ ਫਰਕ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਸਰਕਾਰ ਦੇ ਵੱਲੋਂ ਵੀ ਸੀਬੀਆਈ ਅਤੇ ਐਨਆਈਏ ਵਰਗੀਆਂ ਏਜੰਸੀਆਂ ਨੂੰ ਅਲਰਟ ਕੀਤਾ ਹੈ ਕਿ ਬਾਜ਼ਾਰ ਵਿੱਚ 500 ਰੁਪਏ ਦੇ ਬਹੁਤ ਸਾਰੇ ਨਕਲੀ ਨੋਟ ਘੁੰਮ ਰਹੇ ਨੇ, ਜਿਨ੍ਹਾਂ ਨੂੰ ਫੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਿਆ ਹੈ। ਪਰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਜੇਕਰ ਤੁਹਾਡੇ ਕੋਲ ਸਮਾਰਟਫੋਨ ਹੈ ਤਾਂ ਤੁਸੀਂ 500 ਰੁਪਏ ਦੀ ਨੋਟ ਦੀ ਜਾਂਚ ਖੁਦ ਕਰ ਸਕਦੇ ਹੋ, ਉਹ ਵੀ ਘਰ ਬੈਠੇ। ਜੀ ਹਾਂ, ਹੁਣ ਤੁਹਾਨੂੰ ਅਸੀਂ ਇਸ ਐਪ ਬਾਰੇ ਦੱਸਾਂਗੇ ਜੋ ਤੁਹਾਡੇ ਨੋਟ ਦਾ ਪਤਾ ਲਗਾ ਸਕਦੀ ਹੈ ਕਿ ਇਹ ਅਸਲੀ ਹੈ ਜਾਂ ਫਿਰ ਨਕਲੀ, ਤਾਂ ਜੋ ਤੁਸੀਂ ਨੋਟਾਂ ਸੰਬੰਧੀ ਠੱਗੀ ਤੋਂ ਬਚ ਸਕੋ। ਜੀ ਹਾਂ, ਆਰਬੀਆਈ ਨੇ ਅਜਿਹੇ ਨਕਲੀ ਨੋਟਾਂ ਦੀ ਪਹਿਚਾਣ ਕਰਨ ਲਈ ਇੱਕ ਵਿਸ਼ੇਸ਼ ਮੋਬਾਈਲ ਐਪ ਬਣਾਇਆ ਹੈ ਜਿਸ ਦਾ ਨਾਮ MANI ਹੈ, ਯਾਨੀ ਕਿ ਮੋਬਾਈਲ ਐਡਿਡ ਨੋਟ ਆਇਡੈਂਟੀਫਾਇਰ। ਇਸ ਐਪ ਦਾ ਇਸਤੇਮਾਲ ਤੁਸੀਂ ਐਂਡਰੋਇਡ ਤੇ ਆਈਫੋਨ ਦੋਵਾਂ ਵਿੱਚ ਕਰ ਸਕਦੇ ਹੋ ਅਤੇ ਇਸ ਦੀ ਵਰਤੋਂ ਕਰਨਾ ਬਹੁਤ ਜ਼ਿਆਦਾ ਆਸਾਨ ਹੈ। ਤੁਹਾਨੂੰ ਸਿਰਫ ਇਸ ਐਪ ਨੂੰ ਡਾਊਨਲੋਡ ਕਰਨਾ ਹੋਵੇਗਾ ਤੇ ਫੋਨ ਦਾ ਕੈਮਰਾ ਚਾਲੂ ਕਰਨਾ ਹੈ ਅਤੇ 500 ਰੁਪਏ ਦਾ ਨੋਟ ਜੋ ਹੈ ਕੈਮਰੇ ਦੇ ਸਾਹਮਣੇ ਲਿਆਉਣਾ ਹੈ। ਇਹ ਐਪ ਆਪਣੇ ਆਪ ਹੀ ਨੋਟ ਨੂੰ ਸਕੈਨ ਕਰ ਲੈਂਦਾ ਹੈ ਤੇ ਦੱਸੇਗਾ ਕਿ ਇਹ ਅਸਲੀ ਹੈ ਜਾਂ ਫਿਰ ਨਕਲੀ। ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਐਪ ਨੂੰ ਚਲਾਉਣ ਲਈ ਇੰਟਰਨੈਟ ਦੀ ਵੀ ਲੋੜ ਨਹੀਂ ਪੈਂਦੀ ਅਤੇ ਇਹ ਫਟੇ ਜਾਂ ਗੰਦੇ ਨੋਟਾਂ ਦੀ ਵੀ ਪਹਿਚਾਣ ਬਹੁਤ ਆਸਾਨੀ ਨਾਲ ਕਰ ਲੈਂਦਾ ਹੈ। ਹਰ ਅਸਲੀ ਨੋਟ ਦੀ ਕੋਈ ਨਾ ਕੋਈ ਖਾਸ ਪਹਿਚਾਣ ਜ਼ਰੂਰ ਹੁੰਦੀ ਹੈ, ਜਿਵੇਂ ਕਿ ਸਿਕਿਉਰਿਟੀ ਥ੍ਰੈਡ, ਵਾਟਰਮਾਰਕ ਅਤੇ ਰੰਗ ਬਦਲਣ ਵਾਲੀ ਸ਼ਾਹੀ। ਤੁਸੀਂ ਆਪਣੇ ਫੋਨ ਦੇ ਕੈਮਰੇ ਨਾਲ ਇਹਨਾਂ ਵਿਸ਼ੇਸ਼ਤਾਵਾਂ ਦੀ ਪਹਿਚਾਣ ਕਰ ਸਕਦੇ ਹੋ। ਐਗਜ਼ਾਮਪਲ ਵਜੋਂ 500 ਰੁਪਏ ਦੇ ਨੋਟ ਦੇ ਵਿਚਕਾਰ ਇੱਕ ਚਮਕਦਾਰ ਲਾਈਨ ਹੁੰਦੀ ਹੈ ਜਿਸ ਉੱਤੇ ਭਾਰਤ ਤੇ ਆਰਬੀਆਈ ਲਿਖਿਆ ਹੁੰਦਾ ਹੈ। ਜਦੋਂ ਤੁਸੀਂ ਇਸ ਨੋਟ ਨੂੰ ਥੋੜ੍ਹਾ ਜਿਹਾ ਝੁਕਾਉਂਦੇ ਹੋ ਤਾਂ ਇਹ ਲਾਈਨ ਰੰਗ ਬਦਲ ਜਾਂਦੀ ਹੈ। ਇਸ ਤੋਂ ਇਲਾਵਾ ਗਾਂਧੀ ਜੀ ਦੀ ਫੋਟੋ ਦੇ ਨੇੜੇ ਵੀ ਇੱਕ ਵਾਟਰਮਾਰਕ ਹੁੰਦਾ ਹੈ ਜੋ ਰੋਸ਼ਨੀ ਵਿੱਚ ਸਾਫ਼ ਦਿਖਾਈ ਦਿੰਦਾ ਹੈ। ਇਸ ਤੋਂ ਇਲਾਵਾ ਫੋਨ ਦੇ ਟਾਰਚ ਨਾਲ ਵੀ ਤੁਸੀਂ ਯੂਵੀ ਟੈਸਟ ਕਰ ਸਕਦੇ ਹੋ। ਜੇਕਰ ਤੁਹਾਡੇ ਫੋਨ ਦੀ ਫਲੈਸ਼ ਲਾਈਟ ਤੇਜ਼ ਹੈ ਤਾਂ ਤੁਸੀਂ ਇੱਕ ਛੋਟਾ ਜਿਹਾ ਯੂਵੀ ਟੈਸਟ ਵੀ ਕਰ ਸਕਦੇ ਹੋ। ਸੋ ਤੁਸੀਂ ਹੁਣ ਟੈਕਨੋਲੋਜੀ ਦੀ ਵਰਤੋਂ ਕਰਕੇ ਆਪਣੇ ਅਸਲੀ ਤੇ ਨਕਲੀ ਨੋਟਾਂ ਦੀ ਪਹਿਚਾਣ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਸੋ ਤੁਸੀਂ ਅੱਜ ਹੀ ਇਸ ਐਪ ਨੂੰ ਡਾਊਨਲੋਡ ਕਰੋ ਤਾਂ ਜੋ ਤੁਸੀਂ ਨੋਟਾਂ ਸੰਬੰਧੀ ਠੱਗੀਆਂ ਤੋਂ ਬਚ ਪਾਓ।